ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਜਾਖਲ ਰੋਡ ਸੁਨਾਮ, ਸੁਰਿੰਦਰਾ ਹਸਪਤਾਲ। ਹਾਂਜੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ 8 ਫਰਵਰੀ ਨੂੰ, ਇਸ ਐਤਵਾਰ ਨੂੰ ਇਸ ਹਸਪਤਾਲ ਵਿੱਚ ਜਿਹੜੇ ਟੈਸਟ ਬਾਹਰੋਂ 3500, 4000 ਦੇ ਹੁੰਦੇ ਨੇ ਦੋਸਤੋ, ਉਹ ਉਰੇ ਬਿਲਕੁਲ ਫ੍ਰੀ ਹੋਣ ਜਾ ਰਹੇ ਨੇ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਵੇਂ ਕਿ ਇਸ ਵਿੱਚ ਹੱਡੀਆਂ ਦੇ ਕੈਲਸ਼ੀਅਮ ਦਾ ਟੈਸਟ ਜਾਂ ਫਿਰ ਖੂਨ ਗਾੜੇ ਦਾ ਟੈਸਟ, ਹੋਰ ਬਹੁਤ ਤਰ੍ਹਾਂ ਦੇ ਟੈਸਟ ਨੇ ਜੋ ਕਿ ਬਹੁਤ ਮਹਿੰਗੇ ਹੁੰਦੇ ਨੇ। ਤਾਂ ਦੋਸਤੋ, 8 ਫਰਵਰੀ ਨੂੰ ਕੈਂਪ ਲੱਗਣ ਜਾ ਰਿਹਾ ਜੀ, ਜਿਸ ਵਿੱਚ ਇਹ ਸਾਰੇ ਟੈਸਟ ਬਿਲਕੁਲ ਫ੍ਰੀ ਹੋਣਗੇ। ਤਾਂ ਬਾਕੀ ਹੋਰ ਕਿਹੜੇ ਕਿਹੜੇ ਟੈਸਟ ਨੇ ਤੇ ਇਸ ਕੈਂਪ ਦੀ ਹੋਰ ਜਾਣਕਾਰੀ ਲਈ ਆਜੋ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਆਜੋ ਫਿਰ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਲਵਿਤ ਗੋਇਲ, ਹੱਡੀਆਂ ਦਾ ਮਾਹਿਰ doctor, Surendra Multi Speciality Hospital and Trauma Centre, ਸਾਹਮਣੇ ਨਵੀਂ ਅਨਾਜ ਮੰਡੀ, ਜਾਖਲ ਰੋਡ, ਸੁਨਾਮ ਤੋਂ। ਤੇ ਆਪਣੇ ਹਸਪੀਟਲ ਦੇ ਵਿੱਚ 8 ਫਰਵਰੀ ਦਿਨ ਐਤਵਾਰ ਨੂੰ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹੱਡੀਆਂ ਦਾ ਸਪੈਸ਼ਲ ਮੈਂ ਡਾਕਟਰ ਲਵਿਤ ਗੋਇਲ ਤੇ ਮੈਡੀਸਿਨ ਦੇ ਸਪੈਸ਼ਲ ਡਾਕਟਰ ਦਿਵਿਆ ਗੁਪਤਾ ਫ੍ਰੀ ਜਾਂਚ ਕਰਨਗੇ ਪੇਸ਼ੈਂਟਸ ਦੀ। ਇਸ ਕੈਂਪ ਦੇ ਵਿੱਚ ਕੁਝ ਕੁ ਟੈਸਟ ਵੀ ਫ੍ਰੀ ਹੋ ਰਹੇ ਨੇ, ਜਿਹਦੇ ਵਿੱਚ ਇੱਕ BMD test, ਜੋ ਹੱਡੀਆਂ ਵਿੱਚ ਕੈਲਸ਼ੀਅਮ ਦੀ ਜਾਂਚ ਦਾ ਟੈਸਟ ਹੁੰਦਾ ਹੈ, ਇਹ ਬਹੁਤ ਲੇਟੈਸਟ ਲੇਜ਼ਰ ਵਾਲੀ ਮਸ਼ੀਨ ਨਾਲ ਚੈੱਕ ਕੀਤਾ ਜਾਏਗਾ, ਜਿਹਦੀ ਐਕੂਰੇਸੀ ਬਹੁਤ ਜ਼ਿਆਦਾ ਹੈ। ਇੱਕ ਖੂਨ ਗਾੜੇ ਦਾ ਟੈਸਟ ਕੀਤਾ ਜਾਏਗਾ। ਇੱਕ ਐਵਰੇਜ ਸ਼ੂਗਰ, ਜਿਹੜੀ HbA1c ਹੁੰਦੀ ਹੈ, 3 ਮਹੀਨੇ ਵਾਲੀ ਐਵਰੇਜ ਸ਼ੂਗਰ ਦਾ ਟੈਸਟ ਮੁਫਤ ਕੀਤਾ ਜਾਏਗਾ। ਬਾਕੀ ਜਿਹੜਾ ਜਨਰਲ ਚੈੱਕਅਪ ਹੈ ਪੇਸ਼ੈਂਟਸ ਦਾ, ਉਹ ਮੁਫਤ ਕੀਤਾ ਜਾਏਗਾ। ਡੇਟ ਨੋਟ ਕਰੋ, 8 ਫੈਬਰੂਅਰੀ, ਦਿਨ ਐਤਵਾਰ, ਸਮਾਂ 10 ਤੋਂ 1 ਵਜੇ ਤੱਕ। ਸਤਿ ਸ਼੍ਰੀ ਅਕਾਲ।